ਜੋਨੀ ਨਾਮ ਦਾ ਲੜਕਾ ਜੋ ਇਸ ਟਾਈਮ ਡਰੱਗ ਪੈਡਲਰ ਦੇ ਨਾਮ ਤੇ ਉੱਤੇ ਤਿੰਨ ਚਾਰ ਮੁਕੱਦਮੇ ਰਜਿਸਟਰ ਨੇ ਤੇ ਕੋ ਜੁਡੀਸ਼ੀਅਲ ਹੈਗਾ, ਉਹ ਜੇਲ੍ਹ ਦੇ ਵਿੱਚ ਬੰਦ ਆ। ਐਂਡ ਜਿਹੜੀ ਉਹਦੀ ਮਦਰ ਹੈਗੀ ਆ ਨੀਲਮ, ਉਹ ਬੇਲ, ਉਹਨਾਂ 'ਤੇ ਵੀ ਇੱਕ ਇੱਕ FIR register ਹੈਗੀ ਆ, ਉਹ ਬੇਲ 'ਤੇ ਨੇ। ਤੇ ਕੱਲ੍ਹ ਅਸੀਂ ਮੌਕੇ 'ਤੇ ਪਹੁੰਚੇ ਪਰਸੋਂ ਜੋ ਵੀ ਸੀਗਾ, ਉੱਥੇ ਜਾ ਕੇ ਹਾਲਾਤ ਦੇਖੇ ਤੇ ਜੱਜ ਕੀਤਾ ਹੈ, ਇਨਵੈਸਟੀਗੇਟ ਕਰ ਰਹੇ ਹੈਗੇ ਆ।
ਜੀ।
ਐਂਡ ਮੌਕੇ 'ਤੇ ਜੋ ਵੀ ਬਣਦੀ ਕਾਰਵਾਈ ਉਹ ਵੀ ਕੀਤੀ ਹੈਗੀ ਆ, ਕਾਲ ਡਿਟੇਲ ਵਗੈਰਾ ਲੈ ਰਹੇ ਹੈਗਾ ਔਰ ਜੋ ਰੈਲੇਵੈਂਟ ਹੈਗੇ ਸਾਰੇ ਉਹਨਾਂ ਤੱਥਾਂ ਤੇ ਹਾਲਾਤਾਂ ਤੇ ਸਾਰੇ ਮੱਦੇਨਜ਼ਰ ਹੋ ਕੇ ਜੋ ਗਹਿਰਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹੈਗੇ।
ਜੀ। ਜੀ। ਜੀ।
ਅਸੀਂ ਉਹਨਾਂ ਤੋਂ ਇਹੀ ਪੁੱਛਗਿੱਛ ਕੀਤੀ ਵੀ ਤੁਹਾਡੀ ਕੋਈ ਪੁਰਾਣੀ ਰੰਜਿਸ਼ਬਾਜੀ ਜਾਂ ਕੋਈ ਪਰਿਵਾਰਕ ਮਸਲਾ ਹੋਵੇ ਜਾਂ ਕਿਸੇ ਤਰ੍ਹਾਂ ਦੇ ਕੋਈ ਵੀ ਇੱਦਾਂ ਦਾ, ਉਹਨਾਂ ਨੇ ਹਰ ਚੀਜ਼ ਤੋਂ ਇਨਕਾਰੀ ਕੀਤੀ ਹੈਗੀ ਹੈ, ਜਿਹੜੇ ਕੰਪਲੀਟਡ ਹੈਗੇ ਨੇ ਸੋਨੀਆ।
ਹੂੰ। ਸਤਿ ਸ਼੍ਰੀ ਅਕਾਲ ਜੀ। ਕੋਟ ਮੰਗਲ ਏਰੀਆ ਦੇ ਵਿੱਚ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ। ਡਿਵੀਜ਼ਨ ਨੰਬਰ 6 ਦੇ SHO Kulwant Kaur ma'am ਨਾਲ ਗੱਲਬਾਤ ਕਰਦੇ ਹਾਂ ਕੀ ਅਸਲ ਦੇ ਵਿੱਚ ਪੂਰਾ ਮਾਮਲਾ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਮੈਮ, ਕੀ ਪੂਰਾ ਮਾਮਲਾ ਹੈ ਸਾਰਾ ਫਾਇਰਿੰਗ ਵਾਲਾ?
ਮਾਮਲਾ ਫਾਇਰਿੰਗ ਵਾਲਾ ਇਹ ਹੈ ਕਿ ਜੋਨੀ ਨਾਮ ਦਾ ਲੜਕਾ ਜੋ ਇਸ ਟਾਈਮ ਡਰੱਗ ਪੈਡਲਰ ਦੇ ਨਾਮ ਤੇ ਉੱਤੇ ਤਿੰਨ ਚਾਰ ਮੁਕੱਦਮੇ ਰਜਿਸਟਰ ਨੇ ਤੇ ਕੋ ਜੁਡੀਸ਼ੀਅਲ ਹੈਗਾ, ਉਹ ਜੇਲ੍ਹ ਦੇ ਵਿੱਚ ਬੰਦ ਆ। ਐਂਡ ਜਿਹੜੀ ਉਹਦੀ ਮਦਰ ਹੈਗੀ ਆ ਨੀਲਮ, ਉਹ ਬੇਲ, ਉਹਨਾਂ 'ਤੇ ਵੀ ਇੱਕ ਇੱਕ FIR register ਹੈਗੀ ਆ, ਉਹ ਬੇਲ 'ਤੇ ਨੇ। ਤੇ ਕੱਲ੍ਹ ਅਸੀਂ ਮੌਕੇ 'ਤੇ ਪਹੁੰਚੇ ਪਰਸੋਂ ਜੋ ਵੀ ਸੀਗਾ, ਉੱਥੇ ਜਾ ਕੇ ਹਾਲਾਤ ਦੇਖੇ ਤੇ ਜੱਜ ਕੀਤਾ ਆ, ਇਨਵੈਸਟੀਗੇਟ ਕਰ ਰਹੇ ਹੈਗੇ ਆ।
ਜੀ।
ਐਂਡ ਮੌਕੇ 'ਤੇ ਜੋ ਵੀ ਬਣਦੀ ਕਾਰਵਾਈ ਉਹ ਵੀ ਕੀਤੀ ਹੈਗੀ ਆ, ਕਾਲ ਡਿਟੇਲ ਵਗੈਰਾ ਲੈ ਰਹੇ ਹੈਗੇ ਆ ਔਰ ਜੋ ਰੈਲੇਵੈਂਟ ਹੈਗੇ ਸਾਰੇ ਉਹਨਾਂ ਤੱਥਾਂ ਤੇ ਹਾਲਾਤਾਂ ਤੇ ਸਾਰੇ ਮੱਦੇਨਜ਼ਰ ਹੋ ਕੇ ਜੋ ਗਹਿਰਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹੈਗੇ ਆ।
ਜੀ। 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 ਮੈਮ, ਇੱਕ CCTV ਵੀ ਸਾਹਮਣੇ ਆਈ ਹੈ ਜਿੱਥੇ ਕਿ ਸ਼ਰੇਆਮ ਫਾਇਰਿੰਗ ਕੀਤੀ ਜਾ ਰਹੀ ਗੇਟ ਦੇ ਤੇ ਹਵਾਈ ਫਾਇਰ ਵੀ ਕੱਢੇ ਤੇ ਟੋਕੇ ਵਗੈਰਾ ਵੀ ਮਾਰੇ ਗਏ।
ਹਾਂਜੀ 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 ਬਿਲਕੁਲ।
ਇਹ ਕੌਣ ਨੇ ਮੈਮ ਇਹ ਜਿਹੜੇ ਵਿਅਕਤੀ ਸੀ?
ਫਿਲਹਾਲ ਤਾਂ ਅਸੀਂ ਉਹਨਾਂ ਤੋਂ ਇਹੀ ਪੁੱਛਗਿੱਛ ਕੀਤੀ ਵੀ ਤੁਹਾਡੀ ਕੋਈ ਪੁਰਾਣੀ ਰੰਜਿਸ਼ਬਾਜੀ ਜਾਂ ਕੋਈ ਪਰਿਵਾਰਕ ਮਸਲਾ ਹੋਵੇ ਜਾਂ ਕਿਸੇ ਤਰ੍ਹਾਂ ਦੇ ਕੋਈ ਵੀ ਇੱਦਾਂ ਦਾ, ਉਹਨਾਂ ਨੇ ਹਰ ਚੀਜ਼ ਤੋਂ ਇਨਕਾਰੀ ਕੀਤੀ ਹੈਗੀ ਹੈ, ਜਿਹੜੇ ਕੰਪਲੀਟਡ ਹੈਗੇ ਨੇ ਸੋਨੀਆ, ਜਿਹਦੇ ਜੋਨੀ ਦੀ ਜਿਹੜੀ ਕਜ਼ਨ ਸਿਸਟਰ, ਉਹਦੇ ਬਿਹੇਵ 'ਤੇ ਅਸੀਂ FIR register ਕੀਤੀ ਉਹਦੀ ਸਟੇਟਮੈਂਟ ਲੈ ਕੇ।
ਹੂੰ। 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 ਹੂੰ।
ਬਟ ਉਹ ਕਹਿੰਦੇ ਹੈਗੇ ਵੀ ਸਾਡਾ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਰੰਜਿਸ਼ ਜਾਂ ਜਾਤੀ ਮਸਲਾ ਨਹੀਂ ਹੈਗਾ ਗਾ।
ਹੂੰ।
ਤੇ ਅਨਨੋਨ ਬੰਦਿਆਂ 'ਤੇ ਫਿਲਹਾਲ ਅਸੀਂ FIR register ਕੀਤੀ।
ma'am, ਕਿਸੇ ਨੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈ?
ਨਹੀਂ, ਫਿਲਹਾਲ ਇੱਦਾਂ ਹੋਇਆ ਨਹੀਂ ਕੋਈ ਵੀ, ਸਾਰੀ ਹੁਣ ਤੱਕ ਦੀ ਤਫਤੀਸ਼ ਵਿੱਚ ਕੁਛ ਇੱਦਾਂ ਦਾ ਨਹੀਂ ਮਸਲਾ ਸਾਡੇ ਸਾਹਮਣੇ ਖੁੱਲ੍ਹ ਕੇ ਆਇਆ ਹੈਗਾ।
ਅੱਛਾ, ਪਰਿਵਾਰ ਘਰੇ ਸੀਗਾ ਮੈਮ?
ਪਰਿਵਾਰ ਘਰੇ ਸੀਗਾ, ਉਹਨਾਂ ਦੇ ਵਿੱਚੋਂ ਇੱਕ ਲੇਡੀ ਜਿਹੜੀ ਉਹਨਾਂ ਦੀ ਹੈਗੀ ਆ ਉਹ ਬਾਹਰ ਸੀਗੀ।
ਅੱਛਾ ਜੀ।
ਤੇ ਅਸੀਂ CCTV photos ਵੀ ਲੈ ਲਈਆਂ ਹੈਗੀਆਂ, ਰਿਕਾਰਡਿੰਗ ਵੀ ਲੈ ਲਈ ਹੈਗੀ ਆ ਸਾਰਾ ਉਹਨਾਂ ਦੇ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਮੌਜੂਦਾ ਕੰਟੀਨਿਊ।
ਹੂੰ। ਜੀ।
ਹਾਂਜੀ,
ਤੇ ਮੈਮ, ਜਿਹੜੇ ਦੱਸਿਆ ਜਾ ਰਿਹਾ ਕਿ ਕੋਈ ਰੰਜਿਸ਼ ਦਾ ਮਾਮਲਾ ਵੀ ਕੁਝ ਇੱਦਾਂ ਕੋਈ ਸਾਹਮਣੇ ਤਾਂ ਨਹੀਂ ਆਇਆ?
ਨਹੀਂ, ਇੱਦਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ।
ਠੀਕ ਹੈ।
ਫੈਮਿਲੀ ਦੇ ਹਰ ਮੈਂਬਰ ਤੋਂ ਪੁੱਛਗਿੱਛ ਕੀਤੀ ਗਈ ਸੀ।
ਕਿੰਨੇ ਕੁ ਜਾਣੇ ਸੀਗੇ ਮੈਮ ਜਿਹੜੇ ਆਏ ਸੀਗੇ? ਕਿੰਨੇ ਵਜੇ ਦਾ ਸਮਾਂ ਹੋਣਾ?
ਦੋ ਨੀਅਰ ਅਬਾਊਟ 2-3 ਦੇ ਹੈਗੇ ਸੀ ਜਾਣੇ ਜੋ ਫੋਟੋਜ਼ ਦੇ ਵਿੱਚ ਆਏ ਆ, ਐਂਡ ਰਾਤ ਨੂੰ 1 ਵਜੇ ਤੋਂ ਲੈ ਕੇ 1 ਤੋਂ 10 ਦੇ ਵਿਚਾਲੇ ਹੈਗਾ।
ਠੀਕ।
ਠੀਕ ਹੈ।
ਬਿਲਕੁਲ, ਪੁਲਿਸ ਇਸ ਮਾਮਲੇ ਦੀ ਜਿਹੜੀ ਕੀ ਹੈ ਬੜੀ ਬਾਰੀਕੀ ਦੇ ਨਾਲ ਜਾਂਚ ਕਰ ਰਹੀ ਹੈ ਤੇ ਜਲਦ ਹੀ ਪੁਲਿਸ ਦਾ ਦਾਅਵਾ ਹੈ ਕਿ ਉਸ ਜਿਹੜੇ ਕਿ ਜਿਨ੍ਹਾਂ ਨੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਕਿ ਗ੍ਰਿਫਤਾਰ ਕੀਤਾ ਜਾਏਗਾ। ਹਾਲਾਂਕਿ ਪਰਿਵਾਰ ਮੈਂਬਰ ਦਾ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ, ਪਰ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਮੀਡੀਆ ਅੱਗੇ ਨਹੀਂ ਆਉਣਾ। ਹਾਲਾਂਕਿ ਮੁਹੱਲੇ ਦੇ ਵਿੱਚ ਜਿਹੜਾ ਕੀ ਹੈ ਦਹਿਸ਼ਤ ਦਾ ਮਾਹੌਲ ਜਿਹੜਾ ਕੀ ਹੈ ਬਣਿਆ ਹੋਇਆ। ਦੇਰ ਰਾਤ ਕੁਝ ਅਣਪਛਾਤੇ ਵਿਅਕਤੀ ਆਉਂਦੇ ਨੇ, ਪਹਿਲੇ ਪਹਿਲੇ ਬੂਹੇ ਤੇ ਦਾਤ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ, ਫਿਰ ਉਸ ਤੋਂ ਬਾਅਦ ਓਪਨ ਫਾਇਰਿੰਗ ਕਰਦੇ ਨੇ, ਹਵਾਈ ਫਾਇਰ ਵੀ ਕਰਦੇ ਤੇ ਗੇਟ ਤੇ ਵੀ ਜਿਹੜੀ ਕੀ ਹੈ ਫਾਇਰਿੰਗ ਕਰਦੇ। ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਹੁਣ ਦੇਖਣਾ ਹੈਗਾ ਕਿ ਪੁਲਿਸ 6 ਨੰਬਰ ਡਿਵੀਜ਼ਨ ਥਾਣੇ ਦੀ ਪੁਲਿਸ ਕਿੰਨੇ ਕੁ ਜਲਦ ਉਸ ਆਰੋਪੀਆਂ ਨੂੰ ਕਾਬੂ ਕਰਦੀ ਹੈ ਤੇ ਕਿੰਨੇ ਕੁ ਜਲਦੀ ਇਸ ਕ੍ਰਾਈਮ ਨੂੰ ਘਟਾਉਂਦੀ ਹੈ। ਜੁੜਿਓ Ludhiana Live ਦੇ ਨਾਲ, ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।